ਦੋਸਤੋ ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਨਰਮੈ ਕੌਟਾਰੇਨ ਲਾਲਚੋਨਾ ਕੇ ਇੱਕ ਪਿੰਡੂ ਜਿਹਦਾ ਸਾਡਾ ਸੁਭਾਅ ਹ ਹੱਸੇ ਮਜ਼ਾਕ ਵਾਲਾ ਕੋਈ ਉਹਦੀ ਵੀ ਸਾਹਜ ਪਾਉਂਦਾ ਰਿਹਾ ਕਰਾਂ ਜਿਤਨਾ ਕਿ ਉਹ ਸ਼ੈਕਸਪੀਅਰ ਦੇ ਕਹਿਣ ਅਨੁਸਾਰ ਇਹ ਦੁਨੀਆ ਸਾਡੀ ਜਿਹੜੀ ਇਹ ਸਟੇਜ ਆ ਔਰ ਇਹ ਜਿੰਨੇ ਕਰੈਕਟਰ ਆ ਇੱਥੇ ਡਰਾਮੇ ਦੇ ਤੌਰ ਤੇ ਆਉਣੇ ਆਪਣਾ ਕਿਰਦਾਰ ਨਿਭਾ ਕੇ ਚਲੇ ਜਾਂਦੇ ਆ ਸਾਡੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਬੜੇ ਮਤਲਬ ਹਾਸੇ ਮਜ਼ਾਕ ਵਾਲੇ ਹੁੰਦੇ ਆ ਔਰ ਗੁੱਸਾ ਵੀ ਨਹੀਂ ਕਰਦੇ ਔਰ ਇਹ ਪੰਜਾਬੀ ਮਿੱਟੀ ਨੂੰ ਇੱਕ ਸਿਰਫ ਅਹੀ ਕਹਿ ਸਕਦੇ ਹਾਂ ਹਸਲਾ ਕਿ ਇਹ ਲੋਕ ਜਿਹੜੇ ਖੁੱਲੇ ਸੁਹਾਦੇ ਹੋਣ ਕਰਕੇ ਬਿਲਕੁਲ ਗੁੱਸਾ ਨਹੀਂ ਕਰਦੇ ਮੈਨੂੰ ਇਹ ਵੀ ਐਕਸਪੀਰੀਅੰਸ ਹੋਇਆ ਵੀ ਮੈਂ ਇੱਕ ਦੋ ਵਾਰੀ ਆਊਟ ਆਫ ਸਟੇਟ ਕਿਸੇ ਨੂੰ ਆਪਾਂ ਗੱਲ-ਗੱਲ ਦੇ ਉੱਤੇ ਯਾਰ ਕਹਿ ਦਿੰਦੇ ਆ ਔਰ ਯਾਰ ਕਹਿਣ ਦੇ ਨਾਲ ਜਿਹੜੇ ਬੰਦੇ ਨੂੰ ਮੈਂ ਯਾਰ ਕਿਹਾ ਉਹ ਨਾਰਾਜ਼ ਵੀ ਹੋ ਗਿਆ ਵੀ ਮੈਨੂੰ ਯਾਰ ਕਿਉਂ ਕਿਹਾ ਜਿਨਾਂ ਕਿ ਸਾਡੇ ਲਈ ਯਾਰ ਦੇ ਅਰਥ ਕੁਝ ਹੋਰ ਨੇ ਔਰ ਉਹਨਾਂ ਲੋਕਾਂ ਲਈ ਹੋਰ ਨੇ ਫਿਰ ਮੈਨੂੰ ਸੌਰੀ ਵੀ ਕਰਨਾ ਪਿਆ ਸਾਡੀਆਂ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਹਿਊਮਰ ਆ ਹਾਸਾ ਵਾ ਕਈ ਲੋਕ ਜਿਹੜੇ ਕੈਰੈਕਟਰ ਹੀ ਇਤਸਾ ਦੇ ਹੁੰਦੇ ਆ ਕਿ ਉਹ ਤੁਰਿਆ-ਤੁਰਿਆ ਜਾਂਦੇ ਆ ਵੀ ਬਹਿਮੀ ਹੁੰਦੇ ਆ ਔਰ ਉਹਨਾਂ ਦੀਆਂ ਗੱਲਾਂ 'ਚ ਇਕ ਹਾਲ ਸਾਥੀ ਕੋਲ ਆਉਂਦਾ ਸਾਡੇ ਇੱਕ ਤਰ੍ਹਾਂ ਦੇ ਰਿਸ਼ਤੇਦਾਰੀ ਦੇ ਵਿੱਚ ਹੀ ਇਹ ਕਰੈਕਟਰ ਸੀ ਚਲੋ ਉਹ ਨਹੀਂ ਰਹਿ ਨਵੀ ਰੂਹ ਨੂੰ ਸ਼ਾਂਤੀ ਦੇਵੇ ਪ੍ਰਮਾਤਮਾ ਉਹ ਉਹਨਾਂ ਨੇ ਕੋਈ ਨਾ ਕੋਈ ਤਰੀਕਾ ਚੰਦਿਆ ਹੀ ਉਹ ਮਸਲਾ ਖੜਾ ਕਰ ਦੇਣਾ ਜਿਹੜਾ ਹਾਸੇ ਵਾਲਾ ਹੁੰਦਾ ਹੈ ਤੇ ਇੱਕ ਵਾਰੀ ਕਿਤੇ ਉਹ ਕਣਕਾਂ ਕੁਣਕਾ ਵੱਡੀਆਂ ਸੀ ਤੇ ਬਰਸੀਨ ਦੇ ਖੇਤ ਹੁੰਦੇ ਆ ਉਨਾਂ ਦੇ ਵਿੱਚੋਂ ਵਿਰਲਾ-ਵਿਰਲਾ ਜਬਰਸੀਮ ਰਹਿ ਜਾਂਦਾ ਤੇ ਉਹ ਮਰਸੀਨ ਦੀ ਜਿਹੜੀ ਹੁੰਦੀ ਹੈ ਨਾ ਫੁੱਲ ਉਹਨਾਂ ਦੇ ਉੱਤੇ ਮੱਖੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਭੂੰਡ ਆਉਣੇ ਸ਼ੁਰੂ ਹੋ ਜਾਂਦੇ ਸ਼ਹਿਰ ਵਾਲਗੇ ਤੇ ਉਹ ਕਿਤੇ ਜਾ ਰਿਹਾ ਸੀ ਆਪਣੇ ਮੋਟਰਸਾਈਕਲ ਤੇ ਔਰ ਉਹ ਸਰਕੜਿਆਂ ਦੇ ਵਿੱਚ ਵਿੱਚ ਹੀ ਬੜੇ ਉਹ ਜਦੋਂ ਲੰਘ ਰਿਹਾ ਸੀ ਤੇ ਉਹ ਪਿਛਲਾ ਬੰਦਾ ਬਾਰ-ਬਾਰ ਸੱਪਾ ਫਿਰ ਗੱਲਾਂ ਕਰੀ ਜਾਂਦਾ ਜਿਹੜਾ ਉਹਨਾਂ ਦੇ ਬੈਠਾ ਸੀ ਰੋ ਉਹਨੇ ਲਿਫਟ ਲਈ ਉਹ ਉਤਰ ਗਿਆ ਔਰ ਥੋੜੀ ਦੂਰ ਜਾ ਕੇ ਹੀ ਸਰਦਾਰ ਉਹਨਾਂ ਨੂੰ ਦੇ ਪੈਰ ਤੇ ਕਿ ਮੱਖੀ ਲੜ ਗਈ ਔਰ ਉਹਨਾਂ ਨੇ ਉੱਥੇ ਦੇ ਮੋਟਰਸਾਈਕਲ ਦਾ ਸਟੈਂਡ ਲਾਇਆ ਤੇ ਰੋਲਾ ਪਾਉਣਾ ਸ਼ੁਰੂ ਕਰਤਾ ਉਹਨਾਂ ਕਿ ਖੇਤਾ ਜਿਹੜੇ ਬਰਸੀਨ ਵੱਢਦੇ ਹੋਏ ਆਏ ਇਸੋ ਸਾਹਿਬ ਜੀ ਕੀ ਗੱਲ ਹੋ ਗਈ ਅਬ ਯਾਰ ਗੱਲ ਤੇ ਕੋਈ ਨਹੀਂ ਹੋਈ ਕੋਈ ਮੈਨੂੰ ਪਹਿਲਾਂ ਹੀ ਦੱਸੋ ਕਿ ਕਿਤੇ ਇੱਥੇ ਸੱਪ ਡੰਗਦਾ ਨਹੀਂ ਵੇਖਿਆ ਹਰੋ ਬੰਦਿਆਂ ਨੂੰ ਗਲਤ ਨਾ ਸਮਝ ਆਵੇ ਵੀ ਕਿ ਸਰਦਾਰ ਉਹਨੇ ਸੱਪ ਦਾ ਵਾਰ-ਵਾਰ ਕਿਉਂ ਪੁੱਛ ਰਿਹਾ ਕਿਉਂਕਿ ਉਹ ਸਾਈਕੋਲੋਜੀਕਲੀ ਉਹਨਾਂ ਦੇ ਦਿਮਾਗ 'ਚ ਬਹਿ ਗਿਆ ਕਿ ਉਹ ਸੱਪ ਟੰਗ ਮਾਰ ਕੇ ਇਹਨਾਂ ਦਾ ਉੜ ਗਿਆ ਵੇ ਮਾਰਿਆ ਮੱਖੀ ਨਹੀਂ ਕੁਝ ਇੰਦਾ ਦੇ ਸਾਡੇ ਰੋਜ਼ ਕਿਸੇ ਆ ਜਿਹੜੇ ਪਿੰਡਾਂ ਦੇ ਵਿੱਚ ਆਮ ਹੀ ਬੰਦ ਰਹਿੰਦੇ ਆ ਔਰ ਜਿਹੋਗੀਆਂ ਚੀਜ਼ਾਂ ਦੀ ਮੈਂ ਤਾਂ ਜਨਾ ਸਾਂਝ ਪਾਉਂਦਾ ਰਹੂੰਗਾ ਔਰ ਆਪਾਂ ਜਿਹੜੀਆਂ ਗੱਲਾਂ ਨੇ ਸਾਹਿਤ ਦੀਆਂ ਸਮਾਜ ਦੀਆਂ ਉਹ ਵੀ ਕਰਦੇ ਰਵਾਂਗੇ ਕਪਤਾਨ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ ਔਰ ਇਸੇ ਤਰ੍ਹਾਂ ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਔਰ ਬਹੁਤ ਸਾਰੇ ਟੇਅਰ ਸਾਰੇ ਸਤਿਕਾਰ ਪਿਆਰ ਨਾਲ ਮੈਂ ਸਦਾ ਤੁਹਾਡਾ ਆਪਣਾ ਕੀਰਤ ਬਣੂ